ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਤਨਜਨਮਸਾਖੀ ਦੀ ਸਾਖੀ ਨੰਬਰ ਤੇਰਾਂ, ਸਾਖੀ ਦਾ ਨਾਮ ਸੱਜਣ ਠੱਗ। ਜਾਂਦੇ ਜਾਂਦੇ ਸ਼ੇਖ ਸੱਜਣ ਕੈ ਘਰ ਜਾਏ ਨਿਕਲੇ। ਹੁਣ ਗੁਰੂ ਮਹਾਰਾਜ ਉਦਾਸੀਆਂ ਤੇ ਮਈ ਤੋਂ ਬਾਅਦ ਜਦੋਂ ਸੁਲਤਾਨਪੁਰ ਦੇ ਵਿੱਚ ਨਾ ਕੋ ਹਿੰਦੂ ਨਾ ਮੁਸਲਮਾਨ ਦਾ ਉਪਦੇਸ਼ ਦਿੱਤਾ, ਇਸ ਤੋਂ ਬਾਅਦ ਹੁਣ ਦੇਸ਼ ਦਸੰਤਰ ਭ੍ਰਮਣ ਦੇ ਲਈ ਜਾ ਰਹੇ ਨੇ। ਤੋ ਗੁਰੂ ਪਾਤਸ਼ਾਹ ਜਾਂਦੇ ਜਾਂਦੇ ਸ਼ੇਖ ਸੱਜਣ ਕੈ ਘਰ ਜਾਏ ਨਿਕਲੇ। ਉਸਕਾ ਘਰ ਪੈਂਡੇ ਵਿੱਚ ਥਾ ਅਤੇ ਠਾਕੁਰ ਦੁਆਰਾ ਤੈ ਮਸੀਤ ਕਰ ਛੱਡੀ ਥੀ। ਭਾਵ ਉਸਦੇ ਘਰ ਜਾਂ ਉਸਦੇ ਕੈਂਪਸ ਦੇ ਵਿੱਚ ਜਿੱਡਾ ਵੱਡਾ ਉਹਦਾ ਉਹਦੀ ਸੰਸਥਾ ਸੀ, ਉੱਥੇ ਮੰਦਰ ਵੀ ਤੇ ਮਸੀਤ ਦੋਵੇਂ ਇਕੱਠੀਆਂ ਸੀ। ਜੇ ਕੋਈ ਹਿੰਦੂ ਆਵੇ ਤਾਂ ਠੌਰ ਦੇਵੇ ਅਤੇ ਜੇ ਮੁਸਲਮਾਨ ਜਾਵੇ ਤਾਂ ਤਵੱਜ਼ਾ ਕਰੇ। ਅਰ ਜੇ ਰਾਤ ਪਵੈ ਤਾਂ ਆਖੇ ਚੱਲ ਜੀ ਸੋਵੋ, ਅੰਦਰ ਲੈ ਜਾਵੇ, ਖੂਹੇ ਵਿੱਚ ਪਾਏ ਕਰ ਮਾਰੇ। ਅਰ ਜਦ ਸੁਬਹ ਹੋਵੇ ਤਾਂ ਆਸਾ ਤਸਬੀਹ ਹਾਥ ਲੈ ਮੁਸੱਲਾ ਪਾਏ ਬਹਿ। ਜਬ ਬਾਬਾ ਤੇ ਮਰਦਾਨਾ ਗਏ ਤਾਂ ਖਿਜਮਤ ਬਹੁਤ ਕੀਤੀ ਉਸ ਅਤੇ ਆਪਣਿਆਂ ਲੋਕਾਂ ਤਾਈਂ ਆਖਿਓਸ ਜੋ ਇਸ ਦੇ ਪੱਲੇ ਬਹੁਤ ਦੁਨੀਆ ਹੈ ਪਰ ਗੋਹਜ ਹੈ, ਜਿਸ ਦੇ ਮੂੰਹ ਵਿੱਚ ਐਸੀ ਭੜਕ ਹੈ ਸੋ ਖਾਲੀ ਨਹੀਂ। ਭਾਵ ਗੁਰੂ ਨਾਨਕ ਪਾਤਸ਼ਾਹ ਨੂੰ ਦੇਖ ਕੇ ਉਹਨੇ ਸੋਚਿਆ ਕਿ ਲੱਗਦਾ ਇਹਨਾਂ ਫਕੀਰਾਂ ਕੋਲੇ ਬਹੁਤ ਮਾਇਆ, ਬਹੁਤ ਧਨ ਹੈ, ਕਿਉਂਕਿ ਇਹਨਾਂ ਦਾ ਚਿਹਰਾ ਦਗ-ਦਗ ਕਰ ਰਿਹਾ ਹੈ, ਤੇਜ ਪ੍ਰਤਾਪ ਲੱਗ ਰਿਹਾ ਹੈ, ਫੈਲ ਕਰਕੇ ਫਕੀਰ ਹੋਇਆ ਹੈ। ਜਬ ਰਾਤ ਪਈ ਤਬ ਆਖਿਓ ਉੱਠੋ ਜੀ ਸੋਵੋ। ਤਬ ਬਾਬੇ ਆਖਿਆ ਸੱਜਣੇ ਇੱਕ ਸ਼ਬਦ ਖੁਦਾਏ ਦੀ ਬੰਦਗੀ ਦਾ ਆਖ ਕਰ ਸੋਵੇਂਗੇ। ਤਬ ਸ਼ੇਖ ਸੱਜਣ ਆਖਿਆ ਭਲਾ ਹੋਵੇ ਜੀ, ਆਖੋ ਜੀ। ਰਾਤ ਬਹੁਤ ਗੁਜ਼ਰਦੀ ਜਾਂਦੀ ਹੈ। ਤਾਂ ਬਾਬੇ ਆਖਿਆ ਮਰਦਾਨਿਆਂ ਰਬਾਬ ਵਜਾਏ। ਤਾਂ ਮਰਦਾਨੇ ਰਬਾਬ ਵਜਾਇਆ, ਰਾਗ ਸੂਹੀ ਕੀਤੀ, ਗੁਰੂ ਨਾਨਕ ਸ਼ਬਦ ਉਠਾਇਆ। ਮਹੱਲਾ ਪਹਿਲਾ, ਰਾਗ ਸੂਹੀ ਮਹੱਲਾ ਪਹਿਲਾ ਘਰ ਛੇਵਾਂ। ਉਜਲ ਕਹਿਆ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਰਹਾਉ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀ ਆਹਾ, ਢੱਠੀਆਂ ਕੰਮ ਨਾ ਆਵਨੀ ਵਿੱਚੋਂ ਸੱਖਣੀ ਆਹਾ। ਬੱਗਾ ਬੱਗੇ ਕੱਪੜੇ ਤੀਰਥ ਮੰਝ ਬਸੰਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਅਨ। ਸਿੰਮਲ ਰੁੱਖ ਸਰੀਰ ਮੈਂ ਮੈਜਨ ਦੇਖ ਭੁਲੰਨ। ਸੇ ਫਲ ਕੰਮ ਨਾ ਆਵਨੀ ਤੇ ਗੁਣ ਮੈਂ ਤਨ ਹਨ। ਅੰਧਲੇ ਭਾਰ ਉਠਾਇਆ ਡੂਗਰ ਬਾਟ ਬਹੁਤ। ਅੱਖੀ ਲੋੜੀ ਨਾ ਲਹਾਂ ਹਉ ਚੜ ਲੰਘਾਂ ਕਿਤ। ਚਾਕਰੀਆਂ ਚੰਗਿਆਈਆ ਅਵਰ ਸਿਆਣਪ ਕਿਤ। ਨਾਨਕ ਨਾਮ ਸੰਭਾਲ ਤੂੰ ਵੱਧਾ ਛੁੱਟੈ ਜਿੱਤ। ਤਬ ਦਰਸ਼ਨ ਕਾ ਸਦਕਾ ਬੁੱਧ ਹੋਏ ਆਈ। ਜਾਂ ਵਿਚਾਰੇ ਤਾਂ ਸਭ ਮੇਰੇ ਗੁਨਾਹ ਸਹੀ ਹੋਏ ਹਨ। ਤਬ ਆਏ ਉੱਠ ਕਰ ਪੈਰੀਂ ਪਿਆ, ਪੈਰ ਚੁੰਮਿਓਸ, ਆਖਿਓਸ, ਜੀਓ ਮੇਰੇ ਗੁਨਾਹ ਫਜ਼ਲ ਕਰ। ਤਬ ਬਾਬੇ ਆਖਿਆ, ਸੇਖ ਸੱਜਣ, ਖੁਦਾਏ ਕੀ ਦਰਗਾਹ ਦੋ ਗਲੀ ਗੁਨਾਹ ਫਜ਼ਲ ਹੁੰਦੇ ਹਨ। ਤਬ ਸ਼ੇਖ ਸੱਜਣ ਅਰਜ਼ ਕੀਤੀ, ਆਖਿਓ ਜੀ ਉਹੀ ਗੱਲ ਕਰ ਜਿਨੀ ਗੱਲੀਂ ਗੁਨਾਹ ਫਜ਼ਲ ਹੁੰਦੇ ਹੋਣ। ਤਬ ਗੁਰੂ ਨਾਨਕ ਮਿਹਰਬਾਨ ਹੋਇਆ, ਆਖਿਓ ਸੱਚ ਕਹੋ ਜੋ ਤੈਂ ਖੂਨ ਕੀਤੇ ਹਨ। ਤਬ ਸ਼ੇਖ ਸੱਜਣ ਲਾਗਾ ਸੱਚੋ ਸੱਚ ਬੋਲਣ, ਆਖਿਓ ਕਹਿਓਸ ਜੀ ਬਹੁਤ ਪਾਪ ਕੀਤੇ ਹੈ। ਤਬ ਗੁਰੂ ਨਾਨਕ ਆਖਿਆ, ਜੋ ਕਛ ਉਨਕੀ ਵਸਤ ਰਹੀ ਹੈ ਸੋ ਘਿਨ ਆਓ। ਤਬ ਸ਼ੇਖ ਸੱਜਣ ਹੁਕਮ ਹੋਇਆ, ਵਸਤ ਲੈ ਆਇਆ, ਖੁਦਾਏ ਕੇ ਨਾਏ ਲੁਟਾਈ, ਗੁਰੂ ਗੁਰੂ ਲੱਗਾ ਜਪਨ, ਨਾਉ ਧਰੀਕ ਸਿੱਖ ਹੋਆ। ਪਹਿਲੀ ਧਰਮਸਾਲ ਉੱਥੇ ਬੱਧੀ। ਬੋਲੋ ਜੀ ਵਾਹਿਗੁਰੂ।